ਸਭ ਤੋਂ ਪਹਿਲਾਂ YouTube ਦੇ ਸਾਰੇ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਇਸ ਵੀਡੀਓ ਵਿੱਚ ਆਪਾਂ ਇਹਨਾਂ ਤਿੰਨ ਬੱਚਿਆਂ ਦੀ ਜਾਣਕਾਰੀ ਤੁਹਾਨੂੰ ਦਵਾਂਗੇ, ਇਸ ਲਈ ਲਾਸਟ ਤੱਕ ਵੀਡੀਓ ਜ਼ਰੂਰ ਦੇਖਣਾ। ਤੁਹਾਡੇ ਲਈ ਕਲਚਰ ਟੁਆਏ ਦੇ ਤਿੰਨ ਬੱਚੇ ਲੈ ਕੇ ਹਾਜ਼ਰ ਹੋਏ ਆ। ਸਭ ਤੋਂ ਪਹਿਲਾਂ ਮੇਲ ਚੈੱਕ ਕਰੋ ਜੀ, ਔਰੇਂਜ ਕਲਰ ਦੇ ਵਿੱਚ ਆ ਤੇ ਦੋ ਨੰਬਰ ਤੇ ਆ ਮੇਲ ਆ। ਟੋਟਲ ਤਿੰਨ ਬੱਚੇ ਨੇ, ਜਿਨ੍ਹਾਂ ਵਿੱਚੋਂ ਦੋ ਮੇਲ ਤੇ ਇੱਕ ਫੀਮੇਲ ਆ। ਬਹੁਤ ਹੀ ਜ਼ਿਆਦਾ ਸੋਹਣੇ, ਬਿਲਕੁਲ ਸਮੋਲ ਜੀ ਹਾਈਟ ਰੱਖਣਗੇ। ਕੁਆਲਿਟੀ, ਫਰ ਕੁਆਲਿਟੀ ਦੱਸਣ ਦੀ ਲੋੜ ਹੀ ਨਹੀਂ, ਤੁਹਾਡੀਆਂ ਅੱਖਾਂ ਦੇ ਸਾਹਮਣੇ ਆ। ਜੇਕਰ ਕਿਸੇ ਨੇ ਇਹਨਾਂ ਦੇ ਮਦਰ ਫਾਦਰ ਦੇਖ ਕੇ ਬੱਚੇ ਲੈਣੇ ਹੋਣ ਤਾਂ ਆਪਾਂ ਮਦਰ ਫਾਦਰ ਵੀ ਦਿਖਾ ਦਿਆਂਗੇ, ਕਿਉਂਕਿ ਇਹ ਆਪਣੀ ਹੋਮ ਬਰੀਡ ਦੇ ਬੱਚੇ ਨੇ, ਆਪਾਂ ਅੱਗਿਓਂ ਲੈ ਕੇ ਸੇਲ ਨਹੀਂ ਕਰਨੇ। ਆਪਣੀ ਹੋਮ ਬਰੀਡ ਦੇ ਬੱਚੇ ਨੇ, ਬਹੁਤ ਜ਼ਿਆਦਾ ਸੋਹਣੇ। ਡਿਟੇਲ ਦੇ ਵਿੱਚ ਪੈਂਤੀ ਦਿਨ ਦੇ ਹੋ ਗਏ ਨੇ, ਕਲਚਰ ਟੁਆਏ ਬਰੀਡ ਹੈ। ਰੇਟ ਬਿਲਕੁਲ ਜਾਇਜ਼ ਹੈ, ਕੋਈ ਜ਼ਿਆਦਾ ਰੇਟ ਪੰਦਰਾਂ ਵੀਹ ਹਜ਼ਾਰ ਵਾਲਾ ਕੰਮ ਨਹੀਂ ਹੈਗਾ। ਜੇਕਰ ਕਿਸੇ ਨੇ ਇਹ ਬੱਚੇ ਘਰੇ ਰੱਖਣ ਲਈ ਮੇਲ ਲੈਣਾ ਹੋਵੇ ਜਾਂ ਫੀਮੇਲ ਲੈਣਾ ਹੋਵੇ, ਤੁਸੀਂ ਮੇਰੇ ਨਾਲ ਉੱਪਰ ਦਿੱਤੇ ਨੰਬਰ 'ਤੇ ਕੰਟੈਕਟ ਕਰ ਸਕਦੇ ਹੋ। ਧੰਨਵਾਦ।